ਲੋਟਕਨ ਦਾ ਫਰੂਟ ਆਪਾਂ ਖੇਤ ਦੇ ਵਿੱਚ ਸ਼ਿਫਟ ਕਰਨ ਲੱਗੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਜਿਹੜਾ ਬੂਟਾ ਲਾ ਰਹੇ ਹਾਂ ਜੀ, ਆਪਾਂ ਲੋਟਕਨ ਦਾ ਬੂਟਾ ਲਾ ਰਹੇ ਹਾਂ ਜੀ। ਇਹ ਇੱਕ ਲੀਚੀ ਫੈਮਿਲੀ ਦੇ ਵਿੱਚ ਜਿੱਦਾਂ ਲੋਗਨ ਸੀ ਜੀ, ਉੱਦਾਂ ਹੀ ਇਹਦਾ ਫਰੂਟ ਹੁੰਦਾ। ਇਹਦੇ 'ਚ ਚਾਰ ਜਾਂ ਪੰਜ ਸੀਡ ਹੁੰਦੇ ਆ ਛੋਟੇ, ਲੀਚੀ ਵਾਂਗ ਇੱਕ ਸੀਡ ਨਹੀਂ ਹੁੰਦਾ, ਤਿੰਨ ਤੋਂ ਲੈ ਕੇ ਪੰਜ ਸੀਡ ਹੁੰਦੇ ਆ, ਦੋ ਤੋਂ ਲੈ ਕੇ ਜੀ। ਇਹ ਬੜਾ ਵਧੀਆ ਫਰੂਟ ਆ ਜੀ। ਦੋਸਤੋ, ਇਹ ਬੂਟੇ ਦੇ ਤਣੇ ਤੇ ਹੀ ਲੱਗਦਾ, ਸਾਰੇ ਕਿਤੇ ਇੱਦਾਂ ਲੰਬੀਆਂ ਲੰਬੀਆਂ ਲੜੀਆਂ ਲੱਗ ਜਾਂਦੀਆਂ ਨੇ। ਲੜੀਆਂ ਤੇ ਇਹ ਫਿਰ ਚਿਣਿਆ ਜਾਂਦਾ। ਇੱਕ ਲੜੀ ਤੇ 10 ਤੋਂ ਲੈ ਕੇ 20 ਫਰੂਟ ਆ ਜਾਂਦੇ ਆ ਜੀ ਤੇ ਪੂਰੇ ਤਣੇ ਤੇ ਭਰ ਜਾਂਦਾ ਜੀ। ਇਹ ਕੁਆਂਟਲਾਂ ਦੇ ਹਿਸਾਬ ਨਾਲ ਇੱਕ ਬੂਟੇ ਨੂੰ ਫਲ ਲੱਗਦਾ। ਦੋਸਤੋ, ਇਹ ਕੀ ਪੰਜਾਬ 'ਚ ਹੋ ਸਕਦਾ? ਅੱਜ ਆਪਾਂ ਲਾ ਕੇ ਟਰਾਇਲ ਸ਼ੁਰੂ ਕਰਨ ਜਾ ਰਹੇ ਹਾਂ ਜੀ। ਜਿੱਦਾਂ ਮੈਂ ਪਹਿਲਾਂ ਵੀ ਕਈ ਚੀਜ਼ਾਂ ਦਾ ਟਰਾਇਲ ਸ਼ੁਰੂ ਕੀਤਾ, ਐਵੇਕਾਡੋ ਦਾ, ਲੋਗਨ ਦਾ, ਉਹਦੇ 'ਚ ਆਪਾਂ ਸਕਸੈਸਫੁਲ ਹੋਏ। ਲੋਗਨ ਦੇ ਨਾਲ ਨਾਲ ਆਪਾਂ ਪੇਕਨ ਨਟ ਦੇ ਵਿੱਚ, ਆਪਾਂ ਜਾਪਾਨੀ ਫਲ ਦੇ ਵਿੱਚ ਸਕਸੈਸਫੁਲ ਹੋਏ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਾਂ ਆਪਣੇ ਖੇਤ ਦੇ ਵਿੱਚ ਲਿਆ ਕੇ ਸਕਸੈਸਫੁਲ ਹੋ ਕੇ ਫਿਰ ਉਹਨੂੰ ਦੋਸਤਾਂ ਨੂੰ ਅੱਗੇ ਲਵਾਉਣ ਰਹੇ ਹਾਂ। ਜਿਵੇਂ ਐਵੇਕਾਡੋ ਦੇ ਬਾਗ ਲੱਗ ਰਹੇ ਨੇ ਜੀ ਹੁਣ ਪੰਜਾਬ 'ਚ, ਆਉਣ ਵਾਲੇ ਸਮੇਂ ਦੇ ਵਿੱਚ ਲੋਗਨ ਦੇ ਵੀ ਆਪਾਂ ਬਾਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀ ਇੱਕ ਨਵੀਂ ਫਸਲ ਆਵੇ ਪੰਜਾਬ ਦੇ ਵਿੱਚ, ਆਪਾਂ ਪੰਜਾਬੀਆਂ ਨੂੰ ਨਵੀਂ ਫਸਲ ਖਾਣ ਨੂੰ ਮਿਲੇ ਤੇ ਉਹ ਪੂਰੇ ਵਧੀਆ ਤਰੀਕੇ ਨਾਲ ਪੰਜਾਬ 'ਚ ਹੋ ਸਕੇ। ਉਹੀ ਮੁਹਿੰਮ ਦੇ ਤਹਿਤ, ਉਹੀ ਜਿਹੜੀ ਆਪਣੀ ਇੱਕ ਲਗਨ ਦੇ ਤਹਿਤ ਮੈਂ ਆਹ ਨਵੇਂ ਲੋਟਕੌਨ ਦੇ ਬੂਟੇ ਇਹ ਮੰਗਵਾਏ ਨੇ ਜੀ। ਹੁਣ ਇਹਨਾਂ ਨੂੰ ਲਾ ਕੇ ਆਪਾਂ ਇਹਨਾਂ ਦੇ ਟੈਂਪਰੇਚਰ ਵਗੈਰਾ ਬਾਰੇ ਮੈਂ ਸਾਰਾ ਕੁਝ ਪਤਾ ਕਰ ਲਿਆ ਸੀ। ਇੱਕ ਵਾਰ ਮਾੜੀ ਜਿਹੀ ਸਰਦੀ 'ਚ ਦਿੱਕਤ ਆ ਸਕਦੀ ਆ, ਬਾਕੀ ਆਪਾਂ ਇਹ ਕਾਮਯਾਬ ਹੋ ਸਕਦੇ ਆ ਇਹਨਾਂ ਨੂੰ ਇੱਥੇ ਪੈਦਾ ਕਰਨ 'ਚ। ਤੇ ਹੁਣ ਆਪਾਂ ਲਾ ਕੇ ਅੱਜ ਦੇਖੋ ਵੀਰ ਜੀ, ਮੈਂ ਵਿਉਂਤਬੰਦੀ ਪਹਿਲਾਂ ਕਰ ਲੈਂਦਾ ਹੁੰਦਾ। ਵਿਉਂਤਬੰਦੀ ਕਿੱਦਾਂ ਵੀ ਮੈਂ ਖਾਲ ਪਹਿਲਾਂ ਪਾ ਕੇ ਉਹਦੇ 'ਚ ਬੂਟੇ ਲਾਉਣ ਲਈ ਛੱਡ ਲੈਂਦਾ। ਹੁਣ ਕਣਕ ਦੇ ਵਿੱਚ ਆਪਾਂ ਇਹ ਬੂਟੇ ਲਾ ਰਹੇ ਹਾਂ, ਖਾਲ ਛੱਡਿਆ ਹੋਇਆ ਜੀ। ਖਾਲ ਦੇ ਵਿੱਚ ਹੁਣ ਆਪਾਂ ਟੋਏ ਪੱਟ ਕੇ ਬੂਟੇ ਲਾ ਰਹੇ ਹਾਂ। ਇਹਨਾਂ ਦੇ ਪਹਿਲਾਂ ਟੋਏ ਆਪਾਂ ਜਿਹੜੇ ਪਹਿਲੇ ਟੋਏ ਹੁੰਦੇ ਆ, ਉਹ ਡੂੰਘੇ ਟੋਏ ਪੱਟ ਕੇ ਉਹਦੇ 'ਚ ਖੁਰਾਕ ਪਾਣੀ ਪਾ ਕੇ ਉਹਨੂੰ ਬੰਦ ਕਰ ਦਿੰਦੇ ਹਾਂ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸੀਜ਼ਨ ਹੁੰਦਾ, ਹੁਣ ਫਰਵਰੀ ਦੇ ਵਿੱਚ ਆਪਾਂ ਕਣਕ ਵੀ ਲੈ ਲਈ ਤੇ ਆਪਾਂ ਬੂਟੇ ਵੀ ਲਾ ਲਏ, ਕਿਉਂਕਿ ਖਾਲ ਆ 20 ਫੁੱਟ ਅੱਗੇ ਅਗਲਾ ਖਾਲ ਆ, 20 ਫੁੱਟ ਦੇ ਵਿੱਚ ਜਿਹੜੀ ਜਗ੍ਹਾ ਬਚ ਗਈ ਉਹਦੇ ਵਿੱਚ ਆਪਾਂ ਨੇ ਕਣਕ ਦੀ ਫਸਲ, ਆਪਣੀ ਸੋਨਾ ਮੋਤੀ ਕਣਕ ਦੀ ਫਸਲ ਲਈ ਆ ਤੇ ਜਿਹੜੇ ਖਾਲ ਦੇ ਵਿੱਚ ਆਪਾਂ ਹੁਣ ਬੂਟੇ ਲਾ ਦੇਣੇ ਆ। ਇਹ ਬੂਟੇ ਇੱਕ ਤਾਂ ਜਦੋਂ ਆਪਾਂ ਕਣਕ ਨੂੰ ਪਾਣੀ ਦੇਣਾ, ਇਹਨਾਂ ਨੂੰ ਨਹੀਂ ਪਾਣੀ ਆਊ, ਇਹਨਾਂ ਨੂੰ ਪਾਣੀ ਦੇਣਾ, ਕਣਕ ਨੂੰ ਨਹੀਂ ਆਊਗਾ। ਜਦੋਂ ਆਪਾਂ ਨੂੰ ਜ਼ਰੂਰਤ ਹੁੰਦੀ ਆ ਵੀ ਆਪਾਂ ਨੇ ਖਾਲ 'ਚ ਪਾਣੀ ਛੱਡਣਾ, ਬੂਟਿਆਂ ਨੂੰ ਪਾਣੀ ਛੱਡਣਾ, ਤਾਂ ਆਪਾਂ ਬੂਟਿਆਂ ਨੂੰ ਛੱਡ ਸਕਦੇ ਹਾਂ। ਜਦੋਂ ਆਪਾਂ ਨੂੰ ਜ਼ਰੂਰਤ ਆ ਵੀ ਆਪਾਂ ਨੇ ਆਪਣੀ ਮੇਨ ਫਸਲ ਨੂੰ, ਚਾਹੇ ਉਹ ਕਣਕ ਆ, ਚਾਹੇ ਉਹ ਹਲਦੀ ਆ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ 'ਚ ਰਾਗੀ ਬੀਜੂੰਗਾ ਜੀ, ਉਹ ਆ, ਤੇ ਉਹਨੂੰ ਫਿਰ ਆਪਾਂ ਚਾਹੇ ਪਾਣੀ ਦਈਏ ਨਾ ਦਈਏ, ਜਿਹੜੀ ਚੀਜ਼ ਨੂੰ ਆਪਾਂ ਨੂੰ ਜ਼ਰੂਰਤ ਆ ਉਹਨੂੰ ਪਾਣੀ ਦੇ ਸਕਦੇ ਹਾਂ। ਖਾਲ ਦੇ ਵਿੱਚ ਹੁਣ ਮੈਂ ਕੋਈ ਕਣਕ ਦਾ ਡਾਲ ਨਹੀਂ ਮਿੱਧਿਆ ਜੀ, ਕੁਛ ਨਹੀਂ ਮਿੱਧਿਆ। ਹੁਣ ਇਹ ਬੂਟੇ ਇੱਥੇ ਲਾ ਦੇਣੇ ਆ। ਇੱਦਾਂ ਹੀ ਸਾਰਾ ਲੰਬਾ ਖਾਲ ਆ ਜੀ ਇਹ, ਤਕਰੀਬਨ 200 ਫੁੱਟ ਦਾ। ਇਹ ਖਾਲ ਦੇ ਵਿੱਚ ਜਦੋਂ ਪਾਣੀ ਹੋ ਜਾਂਦਾ ਈਜ਼ੀ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੋਨਾਂ ਵੱਟਾਂ ਤੇ ਮੈਂ ਹਲਦੀ ਲਾ ਲੂੰਗਾ। ਸਰਦੀ ਦੇ ਵਿੱਚ ਹਲਦੀ ਜਾਣੀ ਆਪਣੀ ਮੁੱਕ ਜਾਂਦੀ ਆ, ਫਰਵਰੀ ਤੇ ਮਾਰਚ ਦੇ ਵਿੱਚ ਆਪਾਂ ਹਲਦੀ ਲਾ ਕੇ ਸਾਰਾ ਸਾਲ ਉਹ ਖੜ੍ਹੀ ਰਹੂਗੀ। ਫਿਰ ਸਰਦੀ 'ਚ ਆ ਕੇ ਇੱਕ ਸਾਲ ਦੀ ਫਸਲ, ਨਾਲੇ ਤਾਂ ਵੱਟਾਂ ਸਾਫ਼ ਸਫਾਈਆ ਹੋ ਜਾਂਦਾ, ਨਾਲੇ ਆਪਾਂ ਇੱਕ ਫਸਲ ਆ ਜਿਹੜੀ ਉਹ ਐਕਸਟਰਾ ਲੈ ਲੈਂਦੇ ਹਾਂ ਜੀ, ਕਣਕ ਨਾਲੋਂ ਵੀ ਅਤੇ ਬੂਟਿਆਂ ਨਾਲੋਂ ਵੀ, ਦੋਨਾਂ ਦੇ ਵਿੱਚ ਇਹ ਇੰਟਰਕ੍ਰੋਪ ਆਪਾਂ ਹਲਦੀ ਦੀ ਲਵਾਂਗੇ ਜੀ ਇਹਦੀਆਂ ਵੱਟਾਂ 'ਤੇ। ਇਹ lotkon fruit ਬਾਈ ਬਹੁਤ ਮਿੱਠਾ ਹੁੰਦਾ ਜੀ ਅਤੇ ਬੜਾ ਟੇਸਟੀ ਹੁੰਦਾ, ਉਹਦੀ ਫੋਟੋ ਵੀ ਨਾਲ ਲਾ ਦਾਂਗੇ ਜੀ। ਅਤੇ ਬੜਾ ਪਿਆਰਾ ਬੂਟਾ ਜੀ ਇਹ। ਇਹ ਹੁਣ ਲਾ ਰਹੇ ਹਾਂ, ਇਹਦੇ ਦੋ ਬੂਟੇ ਮੰਗਵਾਏ ਨੇ, ਦੋਨੋਂ ਬੂਟੇ ਲਾ ਰਹੇ ਹਾਂ। ਜੇ ਹੋਰ ਸੱਜਣ ਕਿਸੇ ਨੂੰ, ਦੋਸਤ ਨੂੰ ਬੂਟੇ ਚਾਹੀਦੇ ਹੋਣਗੇ, ਉਹ ਵੀ ਅਵੇਲੇਬਲ ਹੋ ਜਾਣਗੇ ਲੋਟਕੌਨ ਦੇ। ਇੱਦੋਂ ਬਾਅਦ ਆਪਾਂ ਲਾਵਾਂਗੇ ਜੀ ਹੁਣ ਮੈਕਡਮੀਆ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।